ਜੈ ਸ਼੍ਰੀ ਰਾਮ।
ਪਠਾਨਕੋਟ ਤੋਂ ਰਾਮ ਲੱਲਾ ਲਈ ਦਰਸ਼ਨ ਕਰਵਾਉਣ ਵਾਸਤੇ ਅਯੁੱਧਿਆ ਲਈ ਆਸਥਾ ਸਪੈਸ਼ਲ ਟ੍ਰੇਨ ਜਿਹੜੀ ਹੈ ਹੁਣ ਮੁਰਾਦਾਬਾਦ ਪਹੁੰਚ ਚੁੱਕੀ ਹੈ। ਮੁਰਾਦਾਬਾਦ ਵੀ ਜਿਹੜਾ ਰੇਲਵੇ ਸਟੇਸ਼ਨ ਹੈ, ਰਾਮ ਲੱਲਾ ਦੇ ਜੈਕਾਰੇ ਨਾਲ ਗੂੰਜਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਮੁਰਾਦਾਬਾਦ ਦੇ ਸਟੇਸ਼ਨ ਦੀਆਂ ਦਿਖਾ ਦਿੰਦਾ, ਜਿੱਥੇ ਰਾਮ ਦੇ ਭਜਨਾਂ ਦੀ ਜਿਹੜੀ ਪ੍ਰਾਰਥਨਾ ਕੀਤੀ ਜਾ ਰਹੀ ਹੈ। ਸੰਗਤਾਂ ਵੱਲੋਂ ਕਾਫੀ ਉਤਸ਼ਾਹ ਜਿਹੜੀ ਹੈ, ਕਾਫੀ ਖੁਸ਼ੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਸਾਂਝੇ ਕਰ ਦਿੰਦੇ ਹਾਂ ਮੁਰਾਦਾਬਾਦ ਰੇਲਵੇ ਸਟੇਸ਼ਨ ਦੀਆਂ। ਜਿਹੜੇ ਸ਼ਰਧਾਲੂ ਅਲੱਗ-ਅਲੱਗ ਜਗ੍ਹਾ ਤੋਂ, ਚਾਹੇ ਉਹ ਪਠਾਨਕੋਟ ਹੋਵੇ, ਚਾਹੇ ਜਲੰਧਰ ਕੈਂਟ ਹੋਵੇ, ਜਿਹੜੇ ਸ਼ਰਧਾਲੂ ਉੱਥੋਂ ਚੜ੍ਹੇ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਮੁਰਾਦਾਬਾਦ ਸਟੇਸ਼ਨ ਦੀਆਂ, ਜਿੱਥੇ ਮੁਰਾਦਾਬਾਦ ਰੇਲਵੇ ਸਟੇਸ਼ਨ ਜਿਹੜਾ ਹੈ ਰਾਮ ਭਗਤਾਂ ਵੱਲੋਂ ਰਾਮ ਭਗਤਾਂ ਦਾ ਜਿਹੜੇ ਆ ਜੈਕਾਰੇ ਲਗਾਏ ਜਾ, ਜਿਹੜੇ ਸ਼ਰਧਾਲੂ ਤੁਰੇ ਹੋਏ ਆ ਉਹਨਾਂ ਨਾਲ ਵੀ ਗੱਲਬਾਤ ਕਰ ਲੈ। ਮੈਡਮ, ਬੜੀ ਖੁਸ਼ੀ ਦਿਖ ਰਹੀ ਪਈ ਹੈ, ਕਾਫੀ ਲੰਬੇ ਸਮੇਂ ਦੀਆਂ ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋ ਗਈਆਂ।
ਬਿਲਕੁਲ ਜੀ, ਸਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਔਰ ਸਾਨੂੰ ਇੰਨਾ ਅੱਛਾ ਅਰੇਂਜਮੈਂਟ, ਇੰਨਾ ਵਧੀਆ, ਸ਼ਤਾਬਦੀ ਵੀ ਫੇਲ ਕਰ ਦਿੱਤੀ, ਇੰਨੀ ਅੱਛੀ ਮੈਨੇਜਮੈਂਟ ਸੀਗੀ ਔਰ ਇੰਨਾ ਇੰਜੋਏ ਕੀਤਾ ਅਸੀਂ ਸਫ਼ਰ ਕਿ ਤੁਸੀਂ ਪੁੱਛੋ ਕੁਛ ਨਾ। ਹਰ ਫੈਸਿਲਿਟੀ ਸੀਗੀ, ਬ੍ਰੇਕਫਾਸਟ ਤੋਂ ਲੈ ਕੇ ਲੰਚ ਤੱਕ, ਔਰ ਹਾਂ ਹੈਲਪਿੰਗ ਸੀਗੇ ਸਾਰੇ, ਜਿੰਨੇ ਵੀ ਬੰਦੇ ਸੀ ਇੰਨੇ ਹੈਲਪਫੁਲ ਸੀ ਨਾ, ਕਿਸੇ ਚੀਜ਼ ਦੀ ਸਾਨੂੰ ਕਮੀ ਨਹੀਂ ਮਹਿਸੂਸ ਹੋਈ। ਇਵਨ ਕਿ ਅਸੀਂ ਮਤਲਬ ਕਹਿੰਦਾ ਬਸ ਲੱਗ ਹੀ ਨਹੀਂ ਰਿਹਾ ਕਿ ਅਸੀਂ ਸਫ਼ਰ ਕਰ ਰਹੇ ਹਾਂ, ਸਪੀਚਲੈਸ ਆ।
ਖੁਸ਼ੀ ਦੇ ਨਾਲ ਸਾਡੇ ਤੇ ਜ਼ਮੀਨ ਦੇ ਉੱਤੇ ਪੈਰ ਨਹੀਂ ਲੱਗ ਰਹੇ, ਇੰਨੇ ਕੁ ਜ਼ਿਆਦਾ ਅਸੀਂ ਖੁਸ਼ ਹਾਂ ਕਿ ਅੱਜ ਅਸੀਂ ਆਪਣੇ ਪਿਓ ਨੂੰ ਮਿਲਣ ਜਾ ਰਹੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਿਹੜੇ ਜਿਹੜੇ ਵੀ ਸਟੇਸ਼ਨ ਦੇ ਉੱਤੇ ਟ੍ਰੇਨ ਰੁਕਦੀ ਪਈ ਹੈ, ਉਹ ਸਟੇਸ਼ਨ ਰਾਮ ਭਗਤਾਂ ਵੱਲ, ਰਾਮ ਭਗਤਾਂ ਦੇ ਨਾਲ ਦਿਖਦਾ ਪਿਆ।
ਹਾਂਜੀ ਜੀ, ਇੰਨੀ ਕੁ ਜ਼ਿਆਦਾ ਖੁਸ਼ੀ ਹੈ ਨਾ, ਸਾਰੇ ਹੀ ਆਪਾਂ ਹੁਮ ਹੁਮਾ ਕੇ ਸ਼੍ਰੀ ਰਾਮ ਜੀ ਦੇ ਦਰਬਾਰ 'ਚ ਜਾ ਰਹੇ ਹਾਂ, ਆਪਣੇ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ ਜੀ।
ਔਰ ਸਾਨੂੰ ਬਿਲਕੁਲ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਸਾਨੂੰ ਮੌਕਾ ਮਿਲੇਗਾ, ਮੋਦੀ ਸਰਕਾਰ ਇੰਨੀ ਜਲਦੀ ਸਾਨੂੰ ਮੌਕਾ ਦੇਗੀ ਉਹਨਾਂ ਨੂੰ ਉਹਨਾਂ ਦੇ ਦਰਸ਼ਨ ਕਰਨ ਲਈ। ਅੱਜ ਅਸੀਂ ਇੰਨੇ ਜ਼ਿਆਦਾ ਖੁਸ਼ ਹਾਂ, ਦੱਸ ਨਹੀਂ ਸਕਦੇ।
ਹਾਂ, ਹੋਰ ਵੀ ਜਿਹੜੇ ਸ਼ਰਧਾਲੂ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕਿੱਥੋਂ ਆਏ ਹੋ ਤੁਸੀਂ?
ਹਾਂਜੀ ਸਰ, ਜੈ ਸ਼੍ਰੀ ਰਾਮ। ਅਸੀਂ ਆਏ ਹਾਂ ਜਲੰਧਰ ਤੋਂ ਆਏ ਹਾਂ, ਪੰਜਾਬ ਤੋਂ। ਪਰ ਇੱਥੇ ਜਿਹੜਾ ਜੋ ਅਰੇਂਜਮੈਂਟ ਹੈ, ਜੋ ਇਹਨਾਂ ਨੇ ਸਾਰਿਆਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਹੈ, ਕੋਈ ਵੱਡੇ ਛੋਟੇ ਦਾ ਨਹੀਂ ਇਹਨਾਂ ਨੇ ਦੇਖਿਆ, ਸਾਰੇ ਬਜ਼ੁਰਗਾਂ ਨੂੰ ਮਾਣ ਦੇ ਰਹੇ ਆ, ਬੱਚਿਆਂ ਨੂੰ ਅੱਛੀ ਤਰ੍ਹਾਂ ਅਟੈਂਡ ਕਰ ਰਹੇ ਆ। ਬਹੁਤ ਅੱਛਾ ਲੱਗ ਰਿਹਾ। ਕਦੀ ਆਪਾਂ ਸੋਚਿਆ ਵੀ ਨਹੀਂ ਸੀ ਕਿ ਅਸੀਂ ਇੰਨੇ ਪੀਰੀਅਡ ਦੇ ਵਿੱਚ ਅਸੀਂ ਇੰਨਾ ਵਧੀਆ ਇੰਜੋਇਮੈਂਟ ਕਰਾਂਗੇ। ਸਾਡੇ ਬੱਚੇ ਵੀ ਬਹੁਤ ਖੁਸ਼ ਹੈ, ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਸਾਰੀਆਂ ਲੇਡੀਜ਼ ਬਹੁਤ ਕੋਆਪਰੇਟ ਕਰ ਰਹੀਆਂ, ਬੱਚੇ ਬਹੁਤ ਕੋਆਪਰੇਟ ਕਰ ਰਹੇ ਹੈ, ਬਹੁਤ ਜ਼ਿਆਦਾ ਅੱਛਾ ਲੱਗ ਰਿਹਾ।
ਇਹ ਸਨਾਤਨ
ਸਨਾਤਨ ਧਰਮ ਨੂੰ ਜਿਹੜਾ ਅੱਗੇ ਕੀਤਾ, ਉਹਦੇ ਲਈ ਸਾਨੂੰ ਬਹੁਤ ਖੁਸ਼ੀ ਹੈ,
ਬਹੁਤ ਖੁਸ਼ੀ ਹੋਈ ਹੈ।
ਕਿ ਇਸ ਚੀਜ਼ ਦੀ ਖੁਸ਼ੀ ਹੋ ਰਹੀ ਹੈ ਕਿ ਲੇਡੀਜ਼ ਵੀ ਕੋਆਪਰੇਟ ਕਰ ਰਹੀਆਂ, ਜੈਂਟਸ ਵੀ ਕਰ ਰਹੇ ਹੈ, ਇੱਥੋਂ ਤੱਕ ਕਿ ਨਿਊ ਜਨਰੇਸ਼ਨ ਦੇ ਬੱਚੇ ਵੀ ਜੋ ਕਿ ਇਸ ਚੀਜ਼ ਨੂੰ ਨਹੀਂ ਸਮਝ ਰਹੇ ਸੀ, ਲੇਕਿਨ ਹੁਣ ਜਦੋਂ ਦਾ ਇਹ ਰਾਮਲਲਾ ਬਣਿਆ ਉਦੋਂ
ਮੁਰਾਦਾਬਾਦ ਰੇਲਵੇ ਸਟੇਸ਼ਨ ਦੀਆਂ, ਜਿੱਥੇ ਖੁਸ਼ੀ ਦਾ ਇਜ਼ਹਾਰ ਜਿਹੜਾ ਨੱਚ ਕੇ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖੁਸ਼ੀ ਦਾ ਇਜ਼ਹਾਰ ਜਿਹੜਾ ਨੱਚ ਕੇ ਕੀਤਾ ਜਾ ਰਿਹਾ। ਤਸਵੀਰਾਂ ਮੁਰਾਦਾਬਾਦ ਰੇਲਵੇ ਸਟੇਸ਼ਨ ਦੀਆਂ, ਜਿੱਥੇ ਰਾਮ ਦੇ ਅਯੁੱਧਿਆ ਨਾਲ ਰੇਲਵੇ ਸਟੇਸ਼ਨ ਜਿਹੜਾ ਗੂੰਜਦਾ ਪਿਆ ਹੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹੋਰ ਵੀ ਜਿਹੜੇ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ ਮੁਰਾਦਾਬਾਦ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਮੈਡਮ, ਕਾਫੀ ਲੰਬਾ ਸਮਾਂ ਇੰਤਜ਼ਾਰ ਕਰਨਾ ਪਿਆ, ਹੁਣ ਇੰਤਜ਼ਾਰ ਦੀਆਂ ਘੜੀਆਂ ਬਿਲਕੁਲ ਖਤਮ ਹੋ ਗਈਆਂ।
खत्म है जी। We are very lucky persons कि हम ये आज दिन देख रहे हैं और राम जी की कृपा हम सब पे हुई है। ये हमारे प्रधान जी हमें लेके आए हैं, मंडल प्रधान है, तो हम इनका भी धन्यवाद करते हैं। और आज हमारे लिए बहुत ही खुशी का दिन है कि आज हम अपने राम जी की नगरी पहुंच रहे हैं अयोध्या में। जय श्री राम।
ਜੋ ਵੀ ਅਰੇਂਜਮੈਂਟ ਕੀਤਾ ਗਿਆ, ਉਸ ਅਰੇਂਜਮੈਂਟ ਨੂੰ ਕਿੱਦਾਂ ਦੇਖਦੇ ਹੋ?
बहुत अच्छे से, बहुत अच्छे से। हर फील्ड में अच्छा है, हर फील्ड में खाने को फैसिलिटीज, हर चीज अच्छी है।
ऐसे सोचा भी नहीं था जो अब हमने देखा।
ਕਿੱਥੇ ਜਾ ਰਹੇ ਹੋ?
अयोध्या।
हम्म, आगे कभी गए थे?
नहीं।
पहली बार। ਹਾਂ, ਤਸਵੀਰਾਂ ਮੁਰਾਦਾਬਾਦ ਰੇਲਵੇ ਸਟੇਸ਼ਨ ਦੀਆਂ। ਹਾਂ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜੀ ਆ ਆਸਥਾ ਟ੍ਰੇਨ ਜਿਹੜੀ ਆ ਅੱਜ ਰਵਾਨਾ ਕੀਤੀ ਗਈ ਪਠਾਨਕੋਟ ਤੋਂ?
ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਸ਼੍ਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਉਹਨਾਂ ਨੇ ਚਾਰ ਸੌ ਸਾਲਾਂ ਤੋਂ ਜਿਹੜਾ ਸੁਪਨਾ ਸੀਗਾ ਸਾਡੇ ਸਾਰਿਆਂ ਦਾ, ਉਹ ਅੱਜ ਪੂਰਾ ਕੀਤਾ ਹੈ। ਔਰ ਅਸੀਂ ਬੜੇ ਅੱਛੇ ਢੰਗ ਦੇ ਨਾਲ ਇਹ ਆਪਣੇ ਸਾਰੇ ਮੰਡਲ ਨੰਬਰ ਤੇਰਾਂ ਤੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਅਯੋਧਿਆ ਦੇ ਵਿੱਚ ਜਾ ਰਹੇ ਹਾਂ। ਔਰ ਜਿਹੜੀ ਸਾਨੂੰ ਮੋਦੀ ਸਾਹਿਬ ਨੇ ਇਹ ਫੈਸਿਲਿਟੀ ਦਿੱਤੀ ਹੈ, ਬਹੁਤ ਵਧੀਆ ਖਾਣ ਪੀਣ ਦੀ ਵਿਵਸਥਾ, ਸਫਾਈ ਦੀ ਵਿਵਸਥਾ ਔਰ ਬੜੇ ਅੱਛੇ ਢੰਗ ਦੇ ਨਾਲ ਸਾਰੇ ਇੰਜੋਏ ਕਰਦੇ ਅਯੋਧਿਆ ਦੇ ਵਿੱਚ ਜਾ, ਜਾਣ ਜਾ ਰਹੇ ਹਾਂ। ਔਰ ਅਸੀਂ ਬਹੁਤ ਮੋਦੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਆਉਣ ਵਾਲਾ ਜਿਹੜਾ ਯੁੱਗ ਜਿਹੜਾ ਮੋਦੀ ਯੁੱਗ ਹੋਏਗਾ, ਅਸੀਂ ਸਾਰੇ ਹੀ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਵਾਂਗੇ ਜੀ।
ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਅਸੀਂ ਉਸ ਵੇਲੇ ਵੀ ਉੱਥੇ ਹੀ ਸਾਂ ਜਦੋਂ ਉਸ ਢਾਂਚੇ ਨੂੰ ਢਾਇਆ ਸੀ। ਅੱਜ ਵੀ ਉੱਥੇ ਜਾ ਰਹੇ ਹਾਂ ਜਿੱਥੇ ਉੱਥੇ ਮੋਦੀ ਜੀ ਨੇ ਮੰਦਿਰ ਬਣਾਇਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
हुआ वनवास अब पूरा, बधाई होवे। हुआ वनवास अब पूरा, बधाई होए। टेंट से महलों में आए, बधाई होवे। टेंट से महलों में आए, बधाई होवे। अगली बधाई मोदी योगी को होवे। अगली बधाई मोदी योगी को होवे। मंदिर निर्माण कराया, बधाई होवे। मंदिर निर्माण कराया, बधाई होवे, टेंट से महलों में आए बधाई होवे, टेंट से महलों में आए बधाई होवे। बोल सियापति रामचंद्र महाराज की जय।
ਮੁਰਾਦਾਬਾਦ ਰੇਲਵੇ ਸਟੇਸ਼ਨ ਦੀਆਂ ਇਹ ਤਸਵੀਰਾਂ ਹੈ, ਤੁਸੀਂ ਦੇਖ ਸਕਦੇ ਹੋ ਖੁਸ਼ੀ ਦਾ ਇਜ਼ਹਾਰ, ਖੁਸ਼ੀ ਦਾ ਖੁਸ਼ੀ ਦਾ ਇਜ਼ਹਾਰ ਜਿਹੜਾ ਕਿੱਦਾਂ ਕੀਤਾ ਜਾ ਰਿਹਾ। ਅਯੋਧਿਆ ਦਾ ਰੇਲਵੇ ਸਟੇਸ਼ਨ ਹੈ ਜਿੱਥੇ ਜਿਹੜੇ ਸ਼ਰਧਾਲੂ ਰਾਮ ਲੱਲਾ ਦੇ ਦਰਸ਼ਨ ਕਰਨ ਲਈ ਜਾ ਰਹੇ, ਕਾਫੀ ਖੁਸ਼ ਜਿਹੜੇ ਆ ਦਿਖਾਈ ਦੇ ਰਿਹਾ। ਤਸਵੀਰਾਂ ਅਯੋਧਿਆ ਦੀਆਂ ਹਨ ਜਿੱਥੇ ਅਹ, ਤਸਵੀਰਾਂ ਤੁਸੀਂ ਸਾਂਝੀਆਂ ਕਰ ਰਹੇ ਅਯੋਧਿਆ ਦੀਆਂ, ਜਿਹੜੇ ਸ਼ਰਧਾਲੂ ਹੈ ਉਹਨਾਂ ਦੇ ਵਿੱਚ ਕਾਫੀ ਜਿਹੜੀ ਹੈ ਖੁਸ਼ੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Dainik Savera ਦੇ ਉੱਤੇ। ਮੁਰਾਦਾਬਾਦ ਰੇਲਵੇ ਸਟੇਸ਼ਨ ਹੈ ਜਿੱਥੇ ਸ਼ਰਧਾਲੂ ਕਾਫੀ ਜਿਹੜੇ ਖੁਸ਼ ਦਿਖਾਈ ਦੇ ਰਹੇ ਆ।
बैठे हैं मेरे सीने में जानकी, बैठे हैं मेरे सीने में। ओ देख लो मेरे दिल के नगीने, देख लो मेरे दिल के नगीने, ओ श्री राम जानकी बैठे हैं मेरे सीने में, श्री राम जानकी।
ਹੈਗੀ ਬਾਈਟ ਇਹਨਾਂ ਕੋ ਗੱਲ ਕਰੀਏ ਇੱਥੇ ਲੰਮੇ ਅੰਕਲ ਦੇ
ਖੁਸ਼ੀਆਂ ਦੇ ਖੇੜੇ ਤੇਰੇ ਕਰਕੇ, ਦੇ ਖੇੜੇ
ਅੱਜ ਰੌਣਕਾਂ ਤੇਰੇ ਕਰਕੇ, ਰੌਣਕਾਂ ਨੇ ਵੇੜੇ ਤੇਰੇ ਕਰਕੇ,
ਅੱਜ ਅੱਜ ਲੱਗੀਆਂ ਨੇ ਰੌਣਕਾਂ ਕਰਕੇ,
ਤੇਰੇ ਓ ਤੇਰੇ ਕਰਕੇ, ਯੋਗੀ ਤੇਰੇ ਕਰਕੇ, ਤੇਰੇ ਕਰਕੇ, ਯੋਗੀ ਤੇਰੇ ਕਰਕੇ, ਅੱਜ ਲੱਗੀਆਂ ਤੇਰੇ ਕਰਕੇ, ਅੱਜ
ਤਸਵੀਰਾਂ ਸਾਂਝੀਆਂ ਕਰਦੇ ਪਏ ਨੇ ਖੁਸ਼ੀ ਦੀਆਂ, ਜਿੱਥੇ ਸੰਗਤ ਦੇ ਵਿੱਚ ਕਾਫੀ ਜਿਹੜੀ ਹੈ ਖੁਸ਼ੀ
ਦੇ
ਅੱਜ ਖੁਸ਼ੀਆਂ ਨੇ ਵੇੜੇ।
ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ।
ਹਰੀ ਬੋਲ, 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 ਹਰੀ ਬੋਲ।
ਮੁਰਾਦਾਬਾਦ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ। ਮੁਰਾਦਾਬਾਦ ਦਾ ਰੇਲਵੇ ਸਟੇਸ਼ਨ ਜਿਹੜਾ ਹੈਗਾ ਹਰੀ ਬੋਲ ਰਾਮ ਬੋਲ ਦੇ ਜੈਕਾਰਿਆਂ ਦੇ ਨਾਲ ਦਿਖਦਾ ਹੋਇਆ ਦਿਖਾਈ ਦੇ ਰਿਹਾ।